ਮਿਹਨਤ ਦੀ ਅੱਧੀ ਚੰਗੀ, ਲਾਲਚ ਦੀ ਸਾਰੀ ਬਾਂਹ, ਮਿਹਨਤ ਦੀ ਅੱਧੀ।
ਕਰਦੇ ਮਜ਼ਦੂਰ ਪਿਆਰੇ, ਮਿਹਨਤ ਮਜ਼ਦੂਰੀ ਏ। ਕਰਦੇ ਇੱਕ ਖੂਨ ਪਸੀਨਾ ਲਾਉਂਦੇ ਬਾਪੂ ਦੀ ਅੱਧੀ ਚੰਗੀ। ਠੱਗੀ ਤੇ ਝੂਠ ਕਮਾਈ ਕੋਰੀ ਦੀ ਖਾਂਦਾ ਜੋ, ਜੋੜਿਆ ਧਨ ਦੌਲਤ ਸ਼ੋਹਰਤ, ਪਰੀਆਂ ਨੂੰ ਭੋਗ ਭੋਗ ਕੇ ਆਖਰ ਪਛਤਾਂਦਾ ਜੋ, ਮਿਲਦਾ ਸਨਮਾਨ ਕਦੇ ਨਾ ਫੋਕੀ ਮੁਖਤਿਆਰੀ ਤੋਂ, ਤਾਰੀ ਤੋਂ, ਮਿਹਨਤ ਦੀ ਅੱਧੀ ਚੰਗੀ।
ਸੋਨੇ ਦੇ ਬਰਤਨ ਭਾਵੇਂ ਭੋਜਨ ਰਾਜਾ
ਦੇ, ਸਤਿਗੁਰ ਤੇ ਸਮਾਂ ਸਬੱਬੀ ਭਾਗਾਂ ਨਾਲ ਵਿਆਹੁੰਦੇ ਨੇ। ਸਤਿਗੁਰ ਨੇ ਆਪ ਬਚਾ ਲਿਆ ਨਰਕਾਂ ਦੀ ਤਿਆਰੀ ਤੋਂ। ਅੱਧੀ ਚੰਗੀ ਲਾਲਚ ਦੀ ਸਾਰੀ ਤੋਂ, ਮਿਹਨਤ ਦੀ ਅੱਧੀ ਚੰਗੀ।
ਧੰਨ ਗੁਰੂ ਨਾਨਕ ਸਾਹਿਬ ਨੇ ਇਹ ਉਪਦੇਸ਼ ਦਿੱਤਾ ਹੈ, ਸਿਆਣਪਾਂ ਚਤੁਰਾਈਆਂ ਨਾਲ। ਸੰਗਤ ਆਖੋ ਜੀ, ਸਤਿਨਾਮ ਸ਼੍ਰੀ ਵਾਹਿਗੁਰੂ ਜੀ।
ਦਾਸ ਗੁਰੂ ਮਹਾਰਾਜ ਦੀ ਬਾਣੀ ਦੇ ਵਿੱਚ ਬੜੇ ਪਿਆਰੇ ਗੁਰੂ ਭਗਤ, ਮਹਾਪੁਰਸ਼, ਸਿੱਖ ਭਗਤ, ਇਹ ਸਾਰੇ ਹੀ ਨਾਮ ਵਿੱਚ ਰੰਗੇ ਹੋਏ ਗੁਰਮੁਖ ਨੇ। ਤੇ ਅਕਾਲ ਪੁਰਖ ਨਿਰੰਕਾਰ ਪਰਮੇਸ਼ਰ ਨੇ ਇਸ ਦੁਨੀਆ ਤੇ ਪ੍ਰਗਟ ਹੋ ਕੇ 10 ਸਰੂਪ ਧਾਰਨ ਕਰੇ। ਦਸਾਂ ਗੁਰੂਆਂ ਦੀ ਜਗਤੀ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਆਓ ਗੁਰੂ ਜੀ ਨੂੰ ਨਮਸਕਾਰ ਕਰੋ ਤੇ ਗੁਰੂ ਸੰਗਤ ਦੀ, ਦਾਸ ਦੀ ਹਾਜ਼ਰੀ ਸਾਰੀ ਗੁਰ ਸੰਗਤ ਦੇ ਨਾਲ ਸਾਂਝ ਪ੍ਰਵਾਨ ਕਰਿਓ, ਕਿਉਂਕਿ ਬਖਸ਼ਿਸ਼ਾਂ ਗੁਰੂ ਦੀਆਂ ਨੇ, ਪ੍ਰਾਪਤ ਆਪਾਂ ਕਰਨੀਆਂ। ਵਾਹਿਗੁਰੂ ਸ਼ਬਦ ਹੈ ਜਿਹੜਾ, ਇਹਦਾ ਚਾਰ ਯੁੱਗਾਂ ਤੋਂ ਜਾਪ ਹੋ ਰਿਹਾ ਹੈ। ਹਰ ਯੁੱਗ ਦੇ ਵਿੱਚ ਪਰਮੇਸ਼ਰ ਦੇ ਨਾਮ ਦੀ ਮਹਿਮਾ ਹੁੰਦੀ ਰਹੀ ਹੈ।